ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦੱਸਿਆ ਜਾ ਰਿਹਾ ਹੈ ਕਿ ਕੁਰਾਲੀ ਦੇ ਹਾਈਵੇ ਦੀਆਂ ਨੇ। ਇਹ ਵੀ ਇੱਥੇ ਦੱਸਣਾ ਲਾਜ਼ਮੀ ਹੋ ਜਾਂਦਾ ਹੈ ਕਿ ਕੁਰਾਲੀ ਥੋੜਾ ਹੀ ਦੂਰ ਚੰਡੀਗੜ੍ਹ ਤੋਂ ਹੈ, ਪਰ ਇਹ ਗੱਲ ਹਜੇ ਤੱਕ ਸਪਸ਼ਟ ਨਹੀਂ ਹੋਈ ਕਿ ਇਹ ਜਾਨਵਰ ਬਾਰਾਂ ਸਿੰਘ ਹੈ ਜਾਂ ਫਿਰ ਕੋਈ ਹੋਰ ਖਤਰਨਾਕ ਜਾਨਵਰ। ਪਰ ਸਵਾਲ ਇੱਥੇ ਇਹ ਵੀ ਉੱਠਦਾ ਹੈ ਕਿ ਜੇਕਰ ਇਹ ਬਾਰਾਂ ਸਿੰਘ ਹੈ ਜਾਂ ਫਿਰ ਹੋਰ ਕੋਈ ਖਤਰਨਾਕ ਜਾਨਵਰ, ਕੀ ਇਹ ਹਮਲਾ ਕਰ ਸਕਦਾ ਸੀ ਆਮ ਲੋਕਾਂ ਤੇ? ਪਰ ਇੱਥੇ ਪ੍ਰਸ਼ਾਸਨ ਨੇ ਮੁਸਤੈਦੀ ਵਰਤੀ ਤੇ ਇਸ ਜਾਨਵਰ ਨੂੰ ਕਾਬੂ ਕਰ ਲਿਆ ਗਿਆ। ਹਾਈਵੇ ਦੇ ਉੱਤੋਂ ਇਹ ਜਾਨਵਰ ਨੂੰ ਕਾਬੂ ਕਰ ਲਿਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਬਾਰਾਂ ਸਿੰਘ ਹੈ। ਹਾਲਾਂਕਿ ਇਸ ਦੀ ਕੋਈ ਅਧਿਕਾਰਿਤ ਪੁਸ਼ਟੀ ਨਹੀਂ ਹੋਈ, ਪਰ ਇੰਨਾ ਜ਼ਰੂਰ ਹੈ ਕਿ ਕੁਰਾਲੀ ਦੇ ਹਾਈਵੇ ਤੋਂ ਇਹ ਜਾਨਵਰ ਫੜਿਆ ਗਿਆ ਹੈ। ਇਸ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ। ਤੁਸੀਂ ਵੀ ਦਿਓ ਆਪਣੀ ਰਾਏ ਕਿ ਅਜਿਹੇ ਜਾਨਵਰਾਂ ਨੂੰ ਕਾਬੂ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ। Bureau report, T V twenty four news Punjab.